ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼ਨੀਵਾਰ ਅਤੇ ਐਤਵਾਰ ਨੂੰ ਕਰੋ ਇਹ ਤਿੰਨ ਕੰਮ ਤਾਂ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਸਾਡੇ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ੀਆਂ ਸਭ ਕੁਝ ਆਪ ਚੱਲ ਕੇ ਆਉਣਗੇ। ਤਾਂ ਫਿਰ ਕਿਹੜੇ ਕੰਮ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੇ ਵਿਸ਼ੇ ਤੇ ਗੱਲ ਕਰਦੇ ਹਾਂ। ਦੇਖੋ ਸੰਗਤ ਜੀ, ਜਦੋਂ ਆਪਾਂ ਇਸ ਦੁਨੀਆ ਦੇ ਵਿੱਚ ਵਿਚਰਦੇ ਹਾਂ, ਆਪਣੇ ਆਸ-ਪਾਸ ਭੈਣ ਭਰਾਵਾਂ ਨੂੰ ਮਿਲਦੇ ਹਾਂ, ਤਾਂ ਪਤਾ ਲੱਗਦਾ ਹੈ ਕਿ ਇਹ ਦੁਨੀਆ ਦੁੱਖਾਂ ਦੇ ਨਾਲ ਭਰੀ ਪਈ ਹੈ। ਕਿਸੇ ਨੂੰ ਧੀਆਂ ਪੁੱਤਰਾਂ ਦਾ ਦੁੱਖ ਹੈ ਕਿ ਉਹ ਸਾਡੇ ਕਹਿਣੇ ਦੇ ਵਿੱਚ ਨਹੀਂ ਹੈ। ਕਈ ਇਸ ਕਰਕੇ ਦੁਖੀ ਨੇ ਕਿ ਉਹਨਾਂ ਦੇ ਕੋਲ ਧੀ ਪੁੱਤ ਨਹੀਂ ਹੈ। ਕਈ ਪੈਸੇ ਦੇ ਦੁੱਖ ਕਰਕੇ ਦੁਖੀ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਪੈਸੇ ਦੀ ਤੰਗੀ ਹੈ। ਸੰਗਤ ਜੀ, ਉਹ ਸਮਝਦੇ ਆ ਕਿ ਸਾਡੇ ਘਰ ਦੇ ਵਿੱਚ ਪੈਸਾ ਆ ਜਾਵੇ ਤਾਂ ਅਸੀਂ ਸੁਖੀ ਹੋ ਜਾਵਾਂਗੇ। ਉਹਨਾਂ ਨੂੰ ਲੱਗਦਾ ਹੈ ਕਿ ਪੈਸੇ ਦੇ ਨਾਲ ਹੀ ਬੰਦਾ ਸੁਖੀ ਹੁੰਦਾ ਹੈ, ਕਿਉਂਕਿ ਪੈਸੇ ਦੇ ਨਾਲ ਸੁੱਖ ਸਹੂਲਤਾਂ ਆਪਾਂ ਘਰ ਦੇ ਵਿੱਚ ਲੈ ਕੇ ਆਉਂਦੇ ਹਾਂ। ਪਰ ਉਹ ਇਹ ਨਹੀਂ ਜਾਣਦੇ ਕਿ ਪੈਸੇ ਦੇ ਨਾਲ ਸਿਰਫ ਤੇ ਸਿਰਫ ਸੁੱਖ ਸਹੂਲਤਾਂ ਆਪਾਂ ਖਰੀਦ ਸਕਦੇ ਹਾਂ, ਸੁੱਖ ਨਹੀਂ ਲੈ ਸਕਦੇ। ਸੁੱਖ ਸਾਡੇ ਕਰਮਾਂ ਨਾਲ ਹੀ ਸਾਨੂੰ ਮਿਲਣੇ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮਿਲਣੇ ਹਨ। ਜੇ ਸਾਡੇ ਕਰਮਾਂ ਦੇ ਵਿੱਚ ਸੁੱਖ ਨਹੀਂ ਹੈ ਤਾਂ ਫਿਰ ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਲਿਆ ਕੇ ਘਰ ਦੇ ਵਿੱਚ ਰੱਖ ਲਈਏ, ਉਹਨਾਂ ਦਾ ਸੁੱਖ ਤੁਸੀਂ ਮਾਣ ਨਹੀਂ ਸਕੋਗੇ। ਪਰ ਜੇ ਸਾਡੇ ਕਰਮਾਂ ਦੇ ਵਿੱਚ ਸੁੱਖ ਲਿਖਿਆ ਹੈ ਤਾਂ ਫਿਰ ਥੋੜ੍ਹੇ ਦੇ ਵਿੱਚ ਵੀ ਬਰਕਤਾਂ ਪੈ ਜਾਂਦੀਆਂ ਨੇ। ਫਿਰ ਥੋੜ੍ਹੇ ਦੇ ਵਿੱਚ ਵੀ ਬੰਦੇ ਦੇ ਮਨ ਨੂੰ ਸਬਰ ਸੰਤੋਖ ਆ ਜਾਂਦਾ ਹੈ। ਉਹ ਬੰਦਾ ਹਮੇਸ਼ਾ ਸੁਖੀ ਰਹਿੰਦਾ ਹੈ, ਖੁਸ਼ ਰਹਿੰਦਾ ਹੈ। ਸੰਗਤ ਜੀ, ਇਸ ਕਰਕੇ ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਸੁੱਖ ਮੰਗਣਾ ਹੈ, ਸੁੱਖ ਸਹੂਲਤਾਂ ਨਹੀਂ ਮੰਗਣੀਆਂ। ਪਰ ਆਪਾਂ ਕੀ ਕਰਦੇ ਹਾਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਕੋਈ ਦੁੱਖ ਆ ਜਾਂਦਾ ਹੈ, ਕੋਈ ਚਿੰਤਾ ਪਰੇਸ਼ਾਨੀ ਆ ਜਾਂਦੀ ਹੈ, ਤਾਂ ਅਸੀਂ ਬੜੀ ਛੇਤੀ ਕਾਹਲੇ ਪੈ ਜਾਂਦੇ ਹਾਂ। ਸਾਨੂੰ ਇੰਝ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦਾ ਇਹ ਦੁੱਖ, ਸਾਡੀ ਜ਼ਿੰਦਗੀ ਦੀ ਇਹ ਚਿੰਤਾ ਜਾਂ ਮੁਸ਼ਕਲ ਛੇਤੀ ਨਾਲ ਹੱਲ ਹੋ ਜਾਵੇ। ਫਿਰ ਅਸੀਂ ਆਸ-ਪਾਸ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ। ਫਿਰ ਜਿੰਨੇ ਲੋਕਾਂ ਕੋਲ ਆਪਾਂ ਆਪਣਾ ਦੁੱਖ ਜਾ ਕੇ ਸਾਂਝਾ ਕਰਦੇ ਹਾਂ, ਓਨੀਆਂ ਹੀ ਸਾਨੂੰ ਸਲਾਹਾਂ ਮਿਲਦੀਆਂ ਨੇ। ਕੋਈ ਕਹਿ ਦਿੰਦਾ ਹੈ ਕਿ ਤੁਸੀਂ ਆਹ ਕੰਮ ਕਰ ਲਓ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਆਵੇਗਾ, ਤੁਹਾਡੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ। ਕੋਈ ਕੁਝ ਦੱਸਦਾ ਹੈ ਤੇ ਕੋਈ ਕੁਝ। ਵਿਰਲਾ ਹੀ ਮਨੁੱਖ ਹੋਵੇਗਾ ਸੰਗਤ ਜੀ ਜੋ ਸਾਨੂੰ ਗੁਰੂ ਚਰਨਾਂ ਦੇ ਨਾਲ, ਗੁਰਬਾਣੀ ਦੇ ਨਾਲ ਜੋੜੇਗਾ। ਵੱਡੇ ਭਾਗਾਂ ਵਾਲੇ ਹੁੰਦੇ ਹਨ ਉਹ ਮਨੁੱਖ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਗੁਰੂ ਨੂੰ ਪਿਆਰ ਕਰਨ ਵਾਲਾ, ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਪਿਆਰ ਕਰਨ ਵਾਲਾ ਮਨੁੱਖ ਮਿਲਦਾ ਹੈ।
ਕਿਉਂਕਿ ਉਹ ਆਪ ਵੀ ਜੁੜਿਆ ਹੈ ਅਤੇ ਉਹ ਦੂਜਿਆਂ ਨੂੰ ਵੀ ਜੋੜਦਾ ਹੈ। ਜਿੱਥੇ ਵੀ ਜਾ ਕੇ ਬੈਠੇਗਾ, ਜਿਹਦੇ ਨਾਲ ਵੀ ਗੱਲਬਾਤ ਕਰੇਗਾ, ਗੁਰੂ ਦੀ ਗੱਲ ਹੀ ਕਰੇਗਾ, ਗੁਰੂ ਦੇ ਗਿਆਨ ਦੀ ਗੱਲ ਕਰੇਗਾ ਅਤੇ ਸਾਨੂੰ ਉਸ ਦੀ ਇਸ ਗੱਲ ਨੂੰ ਸੁਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਲਾਗੂ ਕਰਨਾ ਚਾਹੀਦਾ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਮਿਹਰ ਹੋਈ ਹੋਵੇ, ਇਹ ਤੁਹਾਡੀ ਜ਼ਿੰਦਗੀ ਵਿੱਚ ਆਇਆ ਹੋਵੇ। ਗੁਰੂ ਦੀ ਕਿਰਪਾ ਸਦਕਾ ਗੁਰੂ ਨੇ ਆਪ ਬਹਾਨਾ ਬਣਾ ਕੇ ਤੁਹਾਡੇ ਦੁੱਖ ਦੂਰ ਕਰਨ ਦਾ ਕੋਈ ਰਾਹ ਸਾਨੂੰ ਦਿੱਤਾ ਹੋਵੇ। ਇਸ ਕਰਕੇ ਗੁਰੂ ਦੇ ਨਾਲ ਰੂਹਾਂ ਦੀ ਗੱਲ ਸਾਨੂੰ ਧਿਆਨ ਦੇ ਨਾਲ ਸੁਣਨੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ। ਪਰ ਆਪਾਂ ਕੀ ਕਰਦੇ ਹਾਂ, ਸਾਨੂੰ ਗੁਰੂ ਦੀ ਗੁਰਬਾਣੀ ਦੀ ਗੱਲ ਚੰਗੀ ਨਹੀਂ ਲੱਗਦੀ, ਸਾਨੂੰ ਤਾਂ ਚੰਗੇ ਲੱਗਦੇ ਨੇ ਉਪਾਅ, ਟੂਣੇ ਟੋਟਕੇ। ਜਦੋਂ ਬੰਦਾ ਦੁਖੀ ਹੁੰਦਾ ਹੈ, ਜਦੋਂ ਬੰਦਾ ਮਜਬੂਰ ਹੁੰਦਾ ਹੈ, ਤਾਂ ਉਹ ਹਰ ਇੱਕ ਕੰਮ ਕਰਨ ਨੂੰ ਰਾਜ਼ੀ ਵੀ ਹੋ ਜਾਂਦਾ ਹੈ। ਉਹਨੂੰ ਕੋਈ ਜਰਾ ਜਿੰਨਾ ਵੀ ਕਹਿ ਦੇਵੇ ਕਿ ਤੂੰ ਆਹ ਕੰਮ ਕਰ ਲਾ, ਤਾਂ ਬਸ ਤੇਰੀ ਜ਼ਿੰਦਗੀ ਦੇ ਦੁੱਖ ਖਤਮ ਹੋ ਜਾਣਗੇ, ਤਾਂ ਬੰਦਾ ਬਿਨਾਂ ਸੋਚੇ ਵਿਚਾਰੇ ਹੀ ਉਸ ਪਾਸੇ ਨੂੰ ਤੁਰ ਪੈਂਦਾ ਹੈ। ਆਪਾਂ ਸਾਰਿਆਂ ਦੀ ਗੱਲ ਸੰਗਤ ਜੀ ਨਹੀਂ ਕਰਦੇ, ਪਰ ਬਹੁਤਿਆਂ ਦੇ ਮਨ ਦੇ ਵਿੱਚ, ਚਿੱਤ ਵਿੱਚ ਜੋ ਲੋਕ ਚਿੰਤਾ ਦੇ ਨਾਲ ਕਮਜ਼ੋਰ ਹੋ ਜਾਂਦੇ ਨੇ, ਜਿਨ੍ਹਾਂ ਦਾ ਮਨ ਦੁੱਖਾਂ ਦੇ ਨਾਲ ਚਿੰਤਾ ਦੇ ਵਿੱਚ ਫਸ ਜਾਂਦਾ ਹੈ, ਵਿਰਲੇ ਮਨੁੱਖ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ, ਜੋ ਹਰ ਦੁੱਖ ਸੁੱਖ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਪਰ ਕਮਜ਼ੋਰ ਮਨ ਵਾਲਾ ਇਨਸਾਨ ਛੇਤੀ ਡੋਲ ਜਾਂਦਾ ਹੈ, ਛੇਤੀ ਘਬਰਾ ਜਾਂਦਾ ਹੈ ਤੇ ਛੇਤੀ ਹੀ ਦੂਸਰਿਆਂ ਦੇ ਮਗਰ ਲੱਗ ਜਾਂਦਾ ਹੈ। ਸੰਗਤ ਜੀ, ਇਸ ਕਰਕੇ ਉਹ ਅਜਿਹੇ ਕੰਮ ਵੀ ਕਰ ਬੈਠਦਾ ਹੈ ਜਿਹਦੇ ਲਈ ਉਹਦਾ ਮਨ ਰਾਜ਼ੀ ਨਹੀਂ ਹੁੰਦਾ, ਉਹਦਾ ਖੁਦ ਦਾ ਮਨ ਨਹੀਂ ਮੰਨਦਾ ਕਿ ਮੈਂ ਇਹ ਕੰਮ ਕਰਾਂ, ਪਰ ਫਿਰ ਵੀ ਉਹ ਕੰਮ ਕਰ ਬੈਠਦਾ ਹੈ। ਅੱਜ ਆਪਾਂ ਗੱਲ ਕੀਤੀ ਸ਼ਨੀ ਐਤਵਾਰ ਦੀ। ਲੋਕਾਂ ਨੇ ਜਿੱਦਾਂ ਦੇ ਟੂਣੇ ਟੋਟਕੇ ਕਰਨ ਵਾਸਤੇ ਇਹ ਦਿਨ ਰੱਖੇ ਹਨ। ਇਹਨਾਂ ਦਿਨਾਂ ਦੇ ਵਿੱਚ ਕੋਈ ਕਾਲੇ ਕੁੱਤੇ ਨੂੰ ਰੋਟੀ ਪਾਉਂਦਾ ਹੈ, ਕੋਈ ਇਹਨਾਂ ਦਿਨਾਂ ਦੇ ਵਿੱਚ ਕੀੜਿਆਂ ਦੇ ਭੌਣ ਦੇ ਉੱਤੇ ਖੜ੍ਹਾ ਹੋਇਆ ਆਟਾ ਪਾਉਂਦਾ ਹੈ, ਕੋਈ ਕੁਝ ਕਰਦਾ ਹੈ ਤੇ ਕੋਈ ਕੁਝ ਕਰਦਾ ਹੈ। ਸੰਗਤ ਜੀ, ਭਾਵ ਕਿ ਜਿੱਦਾਂ ਵੀ ਕਿਸੇ ਨੇ ਕਿਸੇ ਨੂੰ ਕਰਨ ਲਈ ਕਿਹਾ ਸੀ, ਉੱਦਾਂ ਹੀ ਲੋਕ ਕਰਦੇ ਹਨ। ਪਰ ਆਪਾਂ ਇਹ ਨਹੀਂ ਜਾਣਦੇ ਕਿ ਕੀੜਿਆਂ ਨੂੰ ਆਟਾ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੀ ਸੁਧਾਰ ਆਵੇਗਾ। ਚਲੋ ਕਿਸੇ ਜੀਵ ਜੰਤੂ ਦਾ ਆਪਾਂ ਭਲਾ ਕਰਦੇ ਹਾਂ, ਉਹ ਸਾਡਾ ਚੰਗਾ ਕਰਮ ਹੈ, ਸੱਚ ਦਾ ਚੰਗਾ ਲੇਖਾ ਮੰਨਿਆ ਜਾਂਦਾ ਹੈ, ਸਾਡਾ ਚੰਗਾ ਕਰਮ ਬਣ ਜਾਂਦਾ ਹੈ। ਪਰ ਕੀੜੀਆਂ ਨੂੰ ਆਟਾ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਨਹੀਂ ਬਦਲਣੀ। ਸਾਡੀ ਜ਼ਿੰਦਗੀ ਬਦਲੇਗੀ ਜਦੋਂ ਕੀੜੀਆਂ ਤੋਂ ਸਿੱਖਿਆ ਲੈ ਕੇ ਆਵਾਂਗੇ, ਉਹ ਸਿੱਖਿਆ ਸਾਡੀ ਜ਼ਿੰਦਗੀ ਬਦਲੇਗੀ। ਤਾਂ ਕੀੜੀਆਂ ਤੋਂ ਸਾਨੂੰ ਹਮੇਸ਼ਾ ਇਹ ਸਿੱਖਣਾ ਚਾਹੀਦਾ ਹੈ ਕਿ ਕੀੜੀਆਂ ਕਦੇ ਵੀ ਕਿਸੇ ਦੇ ਮੁਹਤਾਜ ਨਹੀਂ ਹਨ। ਕੀੜੀਆਂ ਆਪਣੇ ਭਾਰ ਦੇ ਨਾਲੋਂ 100 ਗੁਣਾ ਵੱਧ ਭਾਰ ਚੁੱਕ ਲੈਂਦੀਆਂ ਨੇ ਤੇ ਵਾਰ-ਵਾਰ ਦੀਵਾਰ ਤੋਂ ਥੱਲੇ ਡਿੱਗਦੀਆਂ ਹਨ, ਪਰ ਹਿੰਮਤ ਨਹੀਂ ਹਾਰਦੀਆਂ। ਵਾਰ-ਵਾਰ ਦੀਵਾਰ 'ਤੇ ਚੜ੍ਹਦੀਆਂ ਹਨ ਤੇ ਕਾਮਯਾਬ ਵੀ ਹੋ ਜਾਂਦੀਆਂ ਹਨ। ਆਪੋ ਆਪਣਾ ਭੋਜਨ ਇੱਕ ਥਾਂ ਤੋਂ ਚੁੱਕ ਕੇ ਦੂਜੇ ਥਾਂ 'ਤੇ ਪਹੁੰਚਾ ਦਿੰਦੀਆਂ ਹਨ।
ਇਹ ਕੀੜੀਆਂ ਨੂੰ ਆਟਾ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਨਹੀਂ ਬਦਲਣੀ। ਸਾਡੀ ਜ਼ਿੰਦਗੀ ਬਦਲਣੀ ਹੈ ਜਦੋਂ ਅਸੀਂ ਕੀੜੀਆਂ ਤੋਂ ਸਿੱਖਿਆ ਲਵਾਂਗੇ। ਉਹ ਨਿੱਕਾ ਜਿਹਾ ਜੀਵ ਕਿਸੇ ਦਾ ਮੁਹਤਾਜ ਨਹੀਂ, ਕਿਸੇ ਦੇ ਸਹਾਰੇ ਨਹੀਂ ਬੈਠਾ। ਕੋਈ ਮਨੁੱਖ ਆਵੇਗਾ ਕਿ ਮੈਨੂੰ ਆਟਾ ਪਾਵੇਗਾ ਤੇ ਮੈਂ ਫਿਰ ਹੀ ਆਪਣਾ ਪੇਟ ਭਰਾਂਗੀ। ਨਹੀਂ ਸੰਗਤ ਜੀ, ਨਿੱਕਾ ਜਿਹਾ ਜੀਵ ਆਪਣੇ ਜਿਊਣ ਦੇ ਲਈ ਆਪਣਾ ਇੰਤਜ਼ਾਮ ਆਪ ਕਰਦਾ ਹੈ। ਇਸ ਕਰਕੇ ਕੀੜੀਆਂ ਤੋਂ ਵੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੀ ਜ਼ਿੰਦਗੀ ਬਦਲ ਜਾਵੇਗੀ। ਜੇਕਰ ਆਪਾਂ ਕਹੀਏ ਕਿ ਇਹ ਟੂਣੇ ਟੋਟਕੇ ਤੇ ਉਪਾਅ ਕਰਕੇ ਸਾਡੀ ਜ਼ਿੰਦਗੀ ਬਦਲੇਗੀ ਤਾਂ ਫਿਰ ਮੁਸ਼ਕਲ ਲੱਗਦਾ ਹੈ, ਕਿਉਂਕਿ ਇਹ ਜਦੋਂ ਆਪਾਂ ਇੱਦਾਂ ਦੇ ਕੰਮ ਸੰਗਤ ਜੀ ਕਰਦੇ ਹਾਂ, ਕਈ ਲੋਕ ਤਾਂ ਬਹੁਤ ਸਾਰਾ ਪੈਸਾ ਖਰਚ ਕਰ ਦਿੰਦੇ ਹਨ, ਕਈ ਤਰ੍ਹਾਂ ਦੇ ਉਪਾਅ ਕਰ ਬੈਠਦੇ ਨੇ। ਕਈ ਸਾਡੇ ਘਰ ਦੇ ਵਿੱਚ ਪੈਸਾ ਆ ਰਿਹਾ ਹੈ, ਉਹ ਇਹ ਨਹੀਂ ਸਮਝਦੇ ਕਿ ਪੈਸਾ ਆਉਣ ਦਾ ਉਪਾਅ ਨਹੀਂ ਹੈ, ਇਹ ਤਾਂ ਪੈਸੇ ਜਾਣ ਦਾ ਉਪਾਅ ਹੈ। ਜਿਹੜਾ ਘਰ ਦੇ ਵਿੱਚ ਚਾਰ ਆਨੇ ਹੁੰਦੇ, ਉਹ ਵੀ ਇਹੋ ਜਿਹੇ ਕੰਮਾਂ ਦੇ ਉੱਤੇ ਆਪਾਂ ਲਗਾ ਦਿੰਦੇ ਹਾਂ ਤੇ ਫਿਰ ਖੱਟਿਆ ਕੀ? ਇਸ ਕਰਕੇ ਜੇਕਰ ਗੁਰਬਾਣੀ ਦਾ ਪਾਠ ਕਰਦੇ ਹੋ ਤਾਂ ਗੁਰੂ ਦੇ ਉੱਤੇ ਭਰੋਸਾ ਰੱਖ ਕੇ, ਕਿਉਂਕਿ ਗੁਰਸਿੱਖ ਦਾ ਦੁੱਖ ਸੁੱਖ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੁੜਿਆ ਹੈ ਅਤੇ ਗੁਰੂ ਨੇ ਹੀ ਦੂਰ ਕਰਨਾ ਹੈ। ਗੁਰੂ ਦੇ ਅੱਗੇ ਆਪਾਂ ਅਰਦਾਸ ਬੇਨਤੀ ਕਰਨੀ ਹੈ, ਗੁਰੂ ਤੋਂ ਆਸ ਰੱਖਣੀ ਹੈ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ ਭਰ ਦੇਣਗੇ, ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਕਰ ਦੇਣਗੇ। ਕਿਉਂਕਿ ਗੁਰਬਾਣੀ ਪੜ੍ਹਨ ਵਾਲਾ ਮਨੁੱਖ ਕਦੇ ਵੀ ਦੁਖੀ ਨਹੀਂ ਹੁੰਦਾ। ਉਹ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਵੱਡੇ ਦੁੱਖ ਆ ਜਾਣ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰੇ ਸਿਰ ਉੱਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਹੱਥ ਹੈ, ਜੋ ਮੈਨੂੰ ਹਰ ਮੁਸੀਬਤ ਦੇ ਵਿੱਚੋਂ ਕੱਢ ਲਵੇਗਾ। ਬਸ ਆਪਾਂ ਹੀ ਭਰੋਸਾ ਆਪਣਾ ਪੱਕਾ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਸਾਡੇ ਨਾਲ ਹਨ, ਉਹ ਹਰ ਥਾਂ 'ਤੇ ਸਾਡੀ ਰੱਖਿਆ ਕਰਦੇ ਹਨ। ਕਦੇ ਵੀ ਦੁੱਖ, ਮੁਸੀਬਤ, ਚਿੰਤਾਵਾਂ ਨੂੰ ਦੇਖ ਕੇ ਡੋਲਣਾ ਨਹੀਂ ਹੈ, ਪੁੱਠੇ ਰਾਹ ਨਹੀਂ ਪੈਣਾ, ਕਿਉਂਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਮੱਤ ਦਿੱਤੀ ਹੈ ਕਿ ਜਿਹੜੇ ਵਹਿਮਾਂ ਭਰਮਾਂ ਤੋਂ ਦੂਰ ਰਹਿੰਦੇ ਹਨ, ਗੁਰੂ ਵਾਲੇ ਬਣਦੇ ਹਨ, ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ ਤੇ ਗੁਰਬਾਣੀ ਦੇ ਦਿੱਤੇ ਹੋਏ ਉਪਦੇਸ਼ ਦੇ ਅਨੁਸਾਰ ਆਪਾਂ ਚੱਲਣਾ ਹੈ। ਇਹੋ ਜਿਹੇ ਵਹਿਮਾਂ ਭਰਮਾਂ, ਟੂਣੇ ਟੋਟਕਿਆਂ ਤੋਂ ਦੂਰ ਰਹਿਣਾ ਹੈ। ਭਾਵੇਂ ਕੋਈ ਵੀ ਵਾਰ ਹੋਵੇ, ਸ਼ੁੱਕਰਵਾਰ ਹੋਵੇ, ਸ਼ਨੀਵਾਰ ਹੋਵੇ, ਐਤਵਾਰ ਹੋਵੇ ਜਾਂ ਫਿਰ ਵੀਰਵਾਰ ਹੋਵੇ, ਹਰ ਪਲ, ਹਰ ਘੜੀ, ਹਰ ਦਿਨ, ਹਰ ਵਾਰ, ਹਰ ਮਹੀਨੇ, ਹਰ ਸਾਲ ਸਾਡੇ ਮੁਖ ਦੇ ਵਿੱਚੋਂ ਵਾਹਿਗੁਰੂ ਹੀ ਨਿਕਲਣਾ ਚਾਹੀਦਾ ਹੈ। ਸਾਡੇ ਮੁਖ ਦੇ ਵਿੱਚੋਂ ਹਰ ਦੁੱਖ ਸੁੱਖ ਵੇਲੇ ਅਰਦਾਸ, ਸ਼ੁਕਰਾਨਾ ਹੀ ਨਿਕਲਣਾ ਚਾਹੀਦਾ ਹੈ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਸੰਗਤ ਜੀ ਸਾਡੇ ਉੱਤੇ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।